ਜਿੱਥੇ ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ, ਉੱਥੇ ਜੇ ਗੱਲ ਕਰੀਏ ਤਾਂ ਆਸਮਾਨ ਦੇ ਵਿੱਚ ਚਿੱਟੀ ਚਾਦਰ ਹੈ ਉਹ ਵਿਛੀ ਹੋਈ ਹੈ, ਜਿਸ ਕਰਕੇ ਆਮ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਬਿਲਕੁਲ ਜਿਹੜੀ ਆਵਾਜਾਈ ਹੈ ਬਿਲਕੁਲ ਪ੍ਰਭਾਵਿਤ ਹੋਈ ਹੈ। ਜੋ ਕਿਉਂਕਿ ਜੇ ਗੱਲ ਕਰੀਏ ਤਾਂ ਏਅਰ ਕੁਆਲਿਟੀ ਦੀ ਗੱਲ ਕਰੀਏ, ਦੋ ਸੌ ਚਾਰ ਦੇ ਕਰੀਬ ਹੈ ਉਹ ਦੱਸੀ ਜਾ ਰਹੀ, ਜਿਸ ਕਰਕੇ ਵਾਯੂ ਹੈ ਉਹ ਕਾਫੀ ਜਿਹੜੀ ਪ੍ਰਦੂਸ਼ਿਤ ਹੋਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਆਸਮਾਨ ਦੇ ਵਿੱਚ ਜਿਹੜੀ ਚਿੱਟੀ ਚਾਦਰ ਹੈ ਉਹ ਵਿਛੀ ਹੋਈ ਹੈ, ਜਿਸ ਕਰਕੇ ਆਮ ਲੋਕਾਂ ਦੀ ਜਿਹੜੀ ਅੱਖਾਂ ਦੇ ਵਿੱਚ ਜੇ ਜਲਣ ਵੀ ਹੋ ਰਹੀ ਹੈ ਤੇ ਸਾਹ ਲੈਣਾ ਵੀ ਕਾਫੀ ਜਿਹੜਾ ਔਖਾ ਹੋਇਆ ਪਿਆ। ਜੇ ਗੱਲ ਕਰੀਏ ਤਾਂ ਪਰਾਲੀ ਸਾੜਨ ਦੇ ਮਾਮਲੇ ਇੱਕ ਸੌ ਸਤੱਤਰ ਦੇ ਕਰੀਬ ਹੈ ਉਹ ਦੇਖੇ ਗਏ ਨੇ, ਛੇ ਦੇ ਕਰੀਬ ਜਿਹੜੇ ਮੁਕੱਦਮੇ ਹੈ ਉਹ ਵੀ ਦਰਜ ਹੋਏ ਨੇ। ਸੋ ਜਿਸ ਕਰਕੇ ਜਿਹੜੀ ਆਵਾਜਾਈ ਹੈ ਬਿਲਕੁਲ ਪ੍ਰਭਾਵਿਤ ਪ੍ਰਭਾਵਿਤ ਹੋਈ ਹੈ। ਜੇ ਬੀਤੇ ਦਿਨ ਦੀ ਗੱਲ ਕਰ ਲਈਏ ਤਾਂ ਬਿਲਕੁਲ ਜਿਹੜੀ ਵਿਜ਼ੀਬਿਲਟੀ ਉਹ ਵੀ ਕਿਹੜੀ ਜਿਹੜੀ ਕਾਫੀ ਘੱਟ ਹੈ ਉਹ ਦੇਖਣ ਨੂੰ ਮਿਲ ਰਹੀ ਸੀ, ਕਿਉਂਕਿ ਜਿਹੜੇ ਪਰਾਲੀ ਸਾੜਨ ਕਰਕੇ ਜਿਹੜਾ ਪੂਰਾ ਲੁਧਿਆਣਾ ਸ਼ਹਿਰ ਹੀ ਨਹੀਂ ਪੂਰਾ ਪੰਜਾਬ ਦੇ ਵਿੱਚ ਚਿੱਟੀ ਧੁੰਦ ਦੀ ਜਿਹੜੀ ਚਾਦਰ ਹੈ ਉਹ ਵਿਛੀ ਹੋਈ ਹੈ। ਪਰ ਆਮ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ, ਉਹ ਉਹਨਾਂ ਨੂੰ ਕਨਫਿਊਜ਼ਨ ਹੋ ਰਹੀ ਹੈ ਕਿ ਇਹ ਜਿਹੜੀ ਚਿੱਟੀ ਚਾਦਰ ਵਿਛੀ ਹੋਈ ਹੈ ਕਿ ਇਹ ਧੁੰਦ ਹੈ ਜਾਂ ਜਿਹੜਾ ਪੋਲਿਊਸ਼ਨ ਹੈ, ਕਿਉਂਕਿ ਇਹ ਬਿਲਕੁਲ ਪ੍ਰਦੂਸ਼ਿਤ ਪੋਲਿਊਸ਼ਨ ਹੈ ਜਿਹੜਾ ਦਰਜ ਹੈ ਉਹ ਕੀਤਾ ਗਿਆ, ਕਿਉਂਕਿ ਕਾਫੀ ਆਵਾਜਾਈ ਪ੍ਰਭਾਵਿਤ ਹੋ ਰਹੀ, ਭਾਵੇਂ ਰੇਲ ਗੱਡੀਆਂ ਦੀ ਗੱਲ ਕਰ ਲਈਏ, ਵਾਹੀਕਲ ਦੀ ਗੱਲ ਕਰ ਲਈਏ, ਬਿਲਕੁਲ ਆਵਾਜਾਈ ਬਿਲਕੁਲ ਪ੍ਰਭਾਵਿਤ ਹੈ। ਤੇ ਜਿਹੜੇ ਆਮ ਲੋਕ ਸ਼ਹਿਰ ਦੇ ਵਿੱਚ ਨਿਕਲਦੇ ਨੇ ਤਾਂ ਜਿਹੜੀ ਅੱਖਾਂ ਦੇ ਵਿੱਚ ਕਾਫੀ ਜਿਹੜੀ ਜਲਨ ਹੈ ਉਹ ਵੀ ਹੋ ਰਹੀ ਹੈ ਤੇ ਜਿਹੜੇ ਸਾਹ ਲੈਣ ਦੇ ਵਿੱਚ ਕਾਫੀ ਦਿੱਕਤ ਆ ਰਹੀ ਹੈ। ਤੇ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਅਲਰਟ ਉਹ ਵੀ ਕੀਤਾ ਗਿਆ ਤੇ ਜਿਹੜੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਆਪਣੀ ਸਾਂਭ ਸੰਭਾਲ ਕੀਤੀ ਜਾਵੇ, ਕਿਉਂਕਿ ਜੇ ਗੱਲ ਕਰੀਏ ਤਾਂ ਵਾਯੂ ਇਹ ਕਾਫੀ ਜਿਹੜੀ ਪ੍ਰਦੂਸ਼ਿਤ ਹੋਈ ਹੈ ਤੇ ਜਿਹੜੇ ਪਰਾਲੀ ਦੇ ਸਾੜਨ ਦੇ ਮਾਮਲੇ ਆ ਉਹ ਵੀ ਦੇਖਣ ਨੂੰ ਮਿਲ ਰਹੇ। ਇੱਕ ਸੌ ਸਤੱਤਰ ਦੇ ਕਰੀਬ ਜਿਹੜੇ ਮੁਕੱਦਮੇ ਆ ਉਹ ਮਾਮਲੇ ਦੇਖੇ ਗਏ ਨੇ ਤੇ ਛੇ ਦੇ ਕਰੀਬ ਜਿਹੜੀ ਮੁਕੱਦਮੇ ਆ ਉਹ ਵੀ ਦਰਜ ਕੀਤੇ ਗਏ ਨੇ। ਤੇ ਗੱਲ ਕਰੀਏ ਤਾਂ ਆਵਾਜਾਈ ਬਿਲਕੁਲ ਪ੍ਰਭਾਵਿਤ ਹੋਈ, ਕਿਉਂਕਿ ਜਦੋਂ ਲੋਕ ਆਪਣਾ ਵਾਹੀਕਲ ਲੈ ਕੇ ਨਿਕਲਦੇ ਆ ਤੇ ਜਿਹੜਾ ਜ਼ਹਿਰੀਲਾ ਧੂੰਆਂ ਤੇ ਉਹ ਅੱਖਾਂ ਦੇ ਵਿੱਚ ਪੈਂਦਾ ਤੇ ਸਾਹ ਲੈਣ ਦੇ ਵਿੱਚ ਵੀ ਕਾਫੀ ਜਿਹੜੀ ਦਿੱਕਤ ਹੈ ਉਹ ਆ ਰਹੀ ਹੈ। ਤੇ ਜਿਹੜੇ ਖੇਤੀਬਾੜੀ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਆਪਣੀ ਅੱਖਾਂ ਨੂੰ ਜਿਹੜੀ ਗੋਗਲ ਹੈ, ਐਨਕ ਹੈ, ਉਹ ਲਾ ਕੇ ਰੱਖੀ ਜਾਵੇ ਤਾਂ ਕਿ ਜਿਹੜੀ ਅੱਖਾਂ ਨੂੰ ਕੋਈ ਨੁਕਸਾਨ ਹੈ ਉਹ ਨਾ ਪਹੁੰਚੇ। ਤੇ ਜਿਹੜੇ ਸਾਹ ਦੀ ਗੱਲ ਕਰੀਏ ਤਾਂ ਸਾਹ ਵੀ ਲੈਣ 'ਚ ਲੋਕਾਂ ਨੂੰ ਕਾਫੀ ਜਿਹੜਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਕਰਕੇ ਮੌਸਮ ਦੇ ਜਿਹੜੇ ਅਧਿਕਾਰੀ ਨੇ ਯੂਨੀਵਰਸਿਟੀ ਦੇ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਮਾਸਕ ਲਾਣਾ ਲਗਾ ਜਿਹੜਾ ਲਗਾਉਣਾ ਹੈ, ਮਾਫ ਕਰਨਾ, ਲਾਜ਼ਮੀ ਹੈ ਬਿਲਕੁਲ, ਕਿਉਂਕਿ ਬਿਲਕੁਲ ਜਿਹੜਾ ਸਾਹ ਲੈਣ ਦੇ ਵਿੱਚ ਕਾਫੀ ਜਿਹੜੀ ਦਿੱਕਤ ਆ ਰਹੀ ਹੈ। ਤੇ ਹੁਣ ਆ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਆਉਣ ਵਾਲਾ ਜਿਹੜਾ ਮੌਸਮ ਹੈ ਉਹ ਕਿਹੋ ਜਿਹਾ ਰਹਿਣ ਵਾਲਾ, ਜਿੱਥੇ ਮੌਸਮ ਨੇ ਕਰਵਟ ਲਈ ਤੇ ਬਿਲਕੁਲ ਹਵਾ ਦੇ ਵਿੱਚ, ਪੰਜਾਬ ਦੀ ਹਵਾ ਦੇ ਵਿੱਚ ਜਿਹੜੀ ਵਾਯੂ ਹੈ ਉਹ ਬਿਲਕੁਲ ਪ੍ਰਦੂਸ਼ਿਤ ਹੋਈ ਹੈ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜਾ ਮੌਸਮ ਹੈ ਕਿਹੋ ਜਿਹਾ ਰਹਿਣ ਵਾਲਾ ਹੈ ਜਾਂ ਜਿਹੜੀ ਵਾਯੂ ਪ੍ਰਦੂਸ਼ਿਤ ਰਹਿਤ ਜਿਹੜਾ ਪੰਜਾਬ ਹੈ ਉਹ ਕਦੋਂ ਹੁੰਦਾ, ਕਿਉਂਕਿ ਜੇ ਗੱਲ ਕਰੀਏ ਤਾਂ ਇਕੁਅਲਟੀ ਗੱਲ ਕਰੀਏ ਤਾਂ ਜਿਹੜਾ ਦੋ ਸੌ ਚਾਰ ਦੇ ਕਰੀਬ ਹੈ ਵਾਯੂ ਪ੍ਰਦੂਸ਼ਿਤ ਜਿਹੜੀ ਦਰਜ ਹੈ ਉਹ ਕੀਤੀ ਗਈ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home ਲੁਧਿਆਣਾ।